ਨੇ ਐਨਐਚਐਮ ਇੰਪਲਾਈਜ਼ ਯੂਨੀਅਨ ਪੰਜਾਬ ਦੇ ਪ੍ਰੋਜੈਕਟ ਪ੍ਰੋਗਰਾਮ ਦੇ ਤਹਿਤ ਸਿਵਲ ਹਸਪਤਾਲ ਦੇ ਵਿੱਚ ਹੜਤਾਲ ਕੀਤੀ ਅਤੇ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਅਤੇ ਸਰਕਾਰ ਤੋਂ ਆਪਣੀਆਂ ਜਾਇਜ਼ ਮੰਗਾਂ ਪੂਰੀਆਂ ਕਰਨ ਅਤੇ ਦੋ ਮਹੀਨਿਆਂ ਦੀ ਬਕਾਇਆ ਤਨਖਾਹ ਤੁਰੰਤ ਜਾਰੀ ਕਰਨ ਦੀ ਮੰਗ ਕੀਤੀ ਹੈ। ਹੜਤਾਲ ਨੂੰ ਲੈ ਕੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਯੂਨੀਅਨ ਆਗੂਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਚੋਣਾਂ ਤੋਂ ਪਹਿਲਾਂ ਕੰਮ ਕਰਨ ਵਾਲੇ ਸਾਰੇ ਕੱਚੇ ਕਰਮਚਾਰੀਆਂ ਨੂੰ ਨਿਯਮਿਤ ਕਰਨ ਦੇ ਵਾਅਦੇ ਕੀਤੇ ਗਏ ਸੀ, ਪਰ ਹੁਣ ਪਿਛਲੇ ਦੋ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਕਰਕੇ ਉਹਨਾਂ ਨੂੰ ਭਾਰਤਿਕ ਆਰਥਿਕ ਤੰਗੀ ਜਿਹੜੀ ਹੈ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ Amandeep Kaur, information assistant, N H M employee. ਸਾਡੀ ਮੰਗਾਂ ਤਾਂ ਸਾਰੀ ਦੁਨੀਆ ਨੂੰ ਹੀ ਹੁਣ ਅੱਜ ਕੱਲ੍ਹ ਮੈਨੂੰ ਲੱਗਦਾ ਪਤਾ ਆ ਵੀ ਸਾਡੇ ਕੱਚੇ ਮੁਲਾਜ਼ਮ ਵੀਹ ਸਾਲਾਂ ਤੋਂ ਕੰਮ ਕਰ ਰਹੇ ਆ ਤੇ ਸਰਕਾਰ ਪੱਕੇ ਨਹੀਂ ਕਰ ਰਹੀ। ਹੁਣ ਸਰਕਾਰ ਪੱਕੇ ਤਾਂ ਸਾਨੂੰ ਕੀ ਕਰਨਾ ਸੀ, ਸਾਡੇ ਦੋ ਮਹੀਨੇ ਹਰੇਕ ਏਦਾਂ ਹੀ ਹੁੰਦਾ ਹੈ, ਦੋ ਮਹੀਨੇ ਹੋ ਗਏ, ਤੀਜੇ ਮਹੀਨੇ ਜਾ ਕੇ ਸਾਨੂੰ ਸੈਲਰੀ ਮਿਲ ਰਹੀ ਹੈ, ਤੇ ਜੋ ਕਿ ਬਹੁਤ ਹੀ ਮੰਦਭਾਗੀ ਖਬਰ ਹੈ ਸਾਰਿਆਂ ਦੇ ਲਈ। ਨਾ ਹੀ ਉਹ ਸਾਡੀ ਸੈਲਰੀ ਜਾਰੀ ਕਰ ਰਹੀ ਹੈ ਤੇ ਨਾ ਹੀ ਸਾਡੇ ਨੂੰ ਸਾਡੇ ਜਿਹੜੇ ਸਾਡੇ ਬਣਦੇ ਹੱਕ ਹੈ ਉਹ ਦੇ ਰਹੀ ਹੈ। ਤੇ ਸਾਡੇ ਅੱਜ ਦੀ ਇਹ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਹੈ, ਇੱਕ ਦਸੰਬਰ ਤੋਂ ਸ਼ੁਰੂ ਹੈ, ਤੇ ਸਾਡੀਆਂ ਮੰਗਾਂ ਇਹੀ ਹੈ ਵੀ ਸਾਡੀ ਜਿਹੜੀ ਸੈਲਰੀ ਹੈ ਸਾਨੂੰ ਦਿੱਤੀ ਜਾਵੇ ਤੇ ਸਾਡੇ ਕੱਚੇ ਮੁਲਾਜ਼ਮ ਜਿਹੜੇ ਪੱਕੇ ਕੀਤੇ ਜਾਣ।
ਪਿੰਡੋਂ ਇਸ ਤੇ ਅਣਮਿੱਥੇ ਸਮੇਂ ਲਈ ਕਿਸੇ
ਅ- ਅਣਮਿੱਥੇ ਸਮੇਂ ਦੇ ਲਈ ਹੈ ਜੀ, ਕਿਉਂਕਿ ਸਾਨੂੰ ਅਸੀਂ ਸਰਕਾਰ ਨੂੰ ਪੰਦਰਾਂ ਤਰੀਕ ਤੋਂ ਮੰਗ ਪੱਤਰ ਦੇ ਰਹੇ ਹਾਂ ਵੀ ਅਸੀਂ ਇੱਕ ਤਰੀਕ ਤੋਂ ਸਟ੍ਰਾਈਕ ਕਰ ਰਹੇ ਹਾਂ, ਜਿੱਥੇ ਤੱਕ ਸਾਡੀ ਸੈਲਰੀਆਂ ਨਹੀਂ ਜਾਰੀ ਕਰ ਦਿੰਦੇ, ਦੋ ਮਹੀਨੇ ਦੀ ਸੈਲਰੀ ਸਾਡੀ ਜਾਰੀ ਨਹੀਂ ਕਰ ਦਿੰਦੇ, ਅਕਤੂਬਰ ਮਹੀਨੇ ਦੀ ਤੇ ਨਵੰਬਰ ਮਹੀਨੇ ਦੀ, ਤੇ ਉਦੋਂ ਤੱਕ ਸਾਡੀ ਸਰਕਾਰ ਜਿਹੜੀ ਸਾਡੀ ਐਜੀਟੇਸ਼ਨ ਹੈ ਏਦਾਂ ਹੀ ਚੱਲੂਗੀ ਜੀ।
ਸਰ, ਮੈਂ Rupinder Singh, district microbiologist, civil hospital Nawanshahr.
ਕੀ ਮਸਲਾ ਕੀ?
ਮਸਲਾ ਇਹੀ ਹੈ ਸਰ ਵੀ ਜਿਹੜੀਆਂ ਦੋ ਦੋ ਮਹੀਨੇ ਹੋ ਗਏ ਸਰ EMPLOYEES ਨੂੰ ਤਨਖਾਹਾਂ ਨਹੀਂ ਮਿਲੀਆਂ, ਤੇ ਦੇਖੋ ਪਹਿਲਾਂ ਹੀ ਅ, ਜਿਹੜੀਆਂ ਸੈਲਰੀਜ਼ ਬੜੀਆਂ ਲਿਮਟਿਡ ਨੇ ਸਾਰਿਆਂ ਦੀਆਂ, ਤੇ ਉਹਦੇ ਵਿੱਚ ਫਿਰ ਅ, ਗੁਜ਼ਾਰਾ ਤਾਂ ਕਰਨਾ ਸਰ ਔਖਾ ਹੈ ਨਾ ਪਰਿਵਾਰਾਂ ਲਈ। ਹਰ ਬੰਦੇ ਨੇ ਆਪਣੀਆਂ ਬੱਚੇ ਹਾਂਜੀ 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 ਸਰ।
ਸਰ ਕੱਚੇ ਮੁਲਾਜ਼ਮ ਨੇ? ਸਾਰੇ ਕੱਚੇ ਮੁਲਾਜ਼ਮ ਨੇ?
ਸੋ ਮਤਲਬ ਹਰ ਬੰਦੇ ਨੇ ਆਪਣੀਆਂ ਫੀਸਾਂ ਵੀ ਦੇਣੀਆਂ, ਬੱਚਿਆਂ ਦੀਆਂ ਫੀਸਾਂ ਦੇਣੀਆਂ, ਹੋਰ ਗੁਜ਼ਾਰੇ ਕਰਨੇ ਆ, ਠੀਕ ਹੈ ਜੀ। ਸੋ ਅ, ਸਰਕਾਰ ਨੂੰ ਪਹਿਲਾਂ ਵੀ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਆ। ਇਹਨਾਂ ਨੇ ਕੀ ਕੀਤਾ, ਮਤਲਬ ਸਾਡੀਆਂ ਜਿਹੜੀਆਂ ਮਤਲਬ ਹੱਕੀ ਮੰਗਾਂ ਸੀਗੀਆਂ ਉਹ ਵੀ ਮਤਲਬ ਤਾਂ ਮਤਲਬ ਕੀ ਦੇਣੀਆਂ, ਇਹਨਾਂ ਨੇ ਸਾਡੀਆਂ ਤਨਖਾਹਾਂ ਹੀ ਰੋਕ ਲਈਆਂ। ਸੋ ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਇੱਕ ਤਾਂ ਮਤਲਬ ਵੀ ਤਨਖਾਹਾਂ ਤਾਂ ਚਲੋ ਦੇਣ ਟਾਈਮ ਤੇ, ਪਰ ਸਾਨੂੰ ਕੱਚਿਆਂ ਨੂੰ ਜਿਨ੍ਹਾਂ ਨੂੰ ਆ ਉਹ ਪੱਕਿਆ ਵੀ ਕੀਤਾ ਜਾਵੇ।
ਵਿਧਾਨ ਸਭਾ ਹਲਕਾ ਖਡੂਰ ਸਾਹਿਬ।